ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ? ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਕਰਕੇ ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਤੇ ਮੈਂ ਨਾ ਆਹ ਦੂਜਾ ਆਹ ਘਰ ਸੀਗੇ ਜਿਹੜੇ ਅੱਠ ਘਰ ਸਾੜੇ ਆ, ਮੈਂ ਇਹਨਾਂ ਦੀਆਂ ਵੀਡੀਓ ਕਾਫੀ ਦਿਨ ਹੋ ਗਏ ਦੇਖਦੀ ਨੂੰ। ਮੈਂ ਦੇਖ ਰਹੀ ਹਾਂ ਵੀ ਕੋਈ ਵੀ ਕੋਈ ਨਿਹੰਗ ਸਿੰਘ ਜਾਂ ਕੋਈ ਵੀ ਮਤਲਬ ਇੱਕ ਅੱਧੇ ਆਏ ਆ ਹਨਾ, ਇੱਕ ਦੋ ਆਇਆ ਜਥਾ ਨਹੀਂ ਹਨਾ, ਤੇ ਕੋਈ ਵਿਚਾਰਿਆਂ ਦੇ ਕਿਸੇ ਨੇ ਕੋਈ ਸਰਕਾਰ ਦਾ ਨਹੀਂ ਬੰਦਾ ਆਇਆ ਹਨਾ। ਤੇ ਉਹ ਬਾਬਾ ਜੀਵਨ ਸਿੰਘ ਮਹੱਲਾ ਹੈ, ਠੀਕ ਹੈ, ਵੀ ਗਰੀਬ ਲੋਕ ਆ, ਮਜ਼੍ਹਬੀ ਸਿੱਖ ਆ ਜਿਨ੍ਹਾਂ ਦੇ ਉਹ ਹੋਏ ਆ। ਉਹ ਦੇਖੋ ਨਸ਼ੇ ਦੇ ਵਿਰੁੱਧ ਉਹਨਾਂ ਨੇ ਆਵਾਜ਼ ਉਠਾਈ ਹਨਾ, ਤੇ ਉਹਨਾਂ ਦਾ ਇਹ ਹਾਲ ਹੋਇਆ ਹਨਾ। ਤੇ ਜਦੋਂ ਉਹਨਾਂ ਦੀ ਕਿਸ ਕੋਈ ਬਾਂਹ ਨਹੀਂ ਫੜਦਾ, ਫਿਰ ਆਪਾਂ ਬੋਲਦੇ ਆ, ਮੈਂ ਵੀ ਬੋਲਦੀ ਆ ਵੀ ਇਹ ਜੀ ਉੱਧਰ ਜਾਂਦੇ ਉਹ ਜਾਂਦੇ, ਦੇਣਾ ਤਾਂ ਉਹਨਾਂ ਨੇ ਵੀ ਕੁਛ ਨਹੀਂ, ਦਿੰਦੇ ਤਾਂ ਉਹ ਵੀ ਨਹੀਂ ਕੁਛ, ਠੀਕ ਹੈ। ਤੇ ਪਰ ਆਪਾਂ ਵੀ ਆਪਾਂ ਤਾਂ ਉਹਨਾਂ ਨੂੰ ਉਹ ਕਰੀਏ ਨਾ ਵੀ ਆਪਾਂ ਜਿਹੜੇ ਸਿੱਖ ਹੈ, ਕੋਈ ਜਥੇਬੰਦੀਆਂ, ਕਿੰਨੀਆਂ ਜਥੇਬੰਦੀਆਂ ਹੈ, ਤਰਨਾ ਦਲ ਹੈ, ਬੁੱਢਾ ਦਲ ਹੈ, ਤੇ ਕਾਫੀ ਦਲ ਬਣੇ ਫਿਰਦੇ ਆ, ਹੋਰ ਸ਼੍ਰੋਮਣੀ ਕਮੇਟੀ ਹੈ, ਇਹ ਵੀ ਜਾਂਦੀ। ਸ਼੍ਰੋਮਣੀ ਕਮੇਟੀ ਦਾ ਨਹੀਂ ਫਰਜ਼ ਸੀ, ਇਹਨਾਂ ਤਾਂ ਆਪਦੇ ਹੀ ਨਹੀਂ ਨਿਬੜਦੇ, ਠੀਕ ਹੈ। ਇਹਨਾਂ ਦਾ ਫਰਜ਼ ਸੀ ਉਹਨਾਂ ਦੀ ਬਾਂਹ ਫੜਦੇ, ਬਾਂਹ ਫੜਦੇ ਜਾਂਦੇ, ਉਹਨਾਂ ਦੇ ਹਮਦਰਦੀ ਤਾਂ ਪ੍ਰਗਟ ਕਰਦੇ ਨਾ। ਤੇ ਇਹਨਾਂ ਗਰੀਬਾਂ ਦੀ ਬਾਂਹ ਫੜਨ ਵਾਲਾ ਕੋਈ ਨਹੀਂ, ਬਾਂਹ ਉਹ ਫੜਦੇ, ਤੰਗ ਤਾਂ ਉਹ ਵੀ ਬਹੁਤ ਕਰਦੇ, ਉਹ ਵੀ ਸੱਤ ਸੱਤ ਅੱਠ ਅੱਠ, ਮੈਂ ਦੇਖਿਆ ਇੱਕ ਦਿਨ ਸੱਤ ਸੱਤ ਅੱਠ ਅੱਠ, ਜਿਹੜਾ ਕੋਈ ਗਰੀਬ ਬਣ ਜਾਂਦਾ ਉਹਦੇ ਸੱਤ ਸੱਤ ਅੱਠ ਅੱਠ। ਗਰੀਬ ਹੀ ਉਹ ਹੈਗੇ ਬਣੇ ਹੋਏ ਪਾਸਟਰ ਜਿਹੜੇ ਨਿੱਕੇ ਮੋਟੇ, ਉਹ ਜਾ ਜਾ ਕੇ ਉੱਥੇ ਚਾਹਾਂ, ਰੋਟੀਆਂ, ਮੱਛੀਆਂ ਖਾਂਦੇ ਆ ਹਨਾ। ਮੈਂ ਵੀ ਦੇਖੇ ਸਾਡੇ ਇੱਥੇ, ਠੀਕ ਹੈ। ਤੇ ਫਿਰ ਵੀ ਚਲੋ ਉਹਨਾਂ ਦੀ ਜਾ ਕੇ ਹਮਦਰਦੀ ਤਾਂ ਪ੍ਰਗਟ ਕਰਦੇ, ਤੁਸੀਂ ਹਮਦਰਦੀ ਤਾਂ ਪ੍ਰਗਟ ਕਰਦੇ ਨਾ ਕੋਈ ਨਾ ਕੋਈ, ਠੀਕ ਹੈ। ਤੇ ਤੇ ਮੈਨੂੰ ਤਾਂ ਇਹ ਚੀਜ਼ ਦੇਖ ਕੇ ਬੜਾ, ਮੈਂ ਤਾਂ ਤਿੰਨ ਚਾਰ ਦਿਨ ਹੋ ਗਏ ਦੇਖਦੀ ਨੂੰ, ਕੋਈ ਆਉਂਦਾ ਦੇਖਿਆ ਕੋਈ ਹਜੇ। ਹਾਂ, ਵਿਚਾਰਾ ਉਹ ਪਰਮਿੰਦਰ ਝੋਟਾ ਮਾਨਸਾ ਵਾਲਾ ਹਨਾ, ਸ਼ਾਇਦ ਉਹ ਮੁੰਡਾ ਉਹ ਸਮਾਜ ਸੇਵੀ ਹੈ ਜਾਂ ਕੁਛ ਵੀ, ਮੈਨੂੰ ਪਤਾ ਨਹੀਂ ਵੈਸੇ। ਉਹ ਗਿਆ, ਉਹਨੇ ਹਮਦਰਦੀ ਪ੍ਰਗਟ ਕੀਤੀ, ਉਹ ਬਹੁਤ ਬੋਲਿਆ। ਮੈਂ ਉਹਦਾ ਧੰਨਵਾਦ ਹੈ, ਸ਼ੁਕਰਗੁਜ਼ਾਰ ਹਾਂ, ਪਰਮਾਤਮਾ ਉਹਦਾ ਭਲਾ ਕਰੇ, ਉਹਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਉਹ ਗਏ ਆ ਮੁੰਡੇ, ਠੀਕ ਹੈ। ਹੋਰ ਸਾਡੇ ਸ਼੍ਰੋਮਣੀ ਕਮੇਟੀ ਜਾਂ ਕੋਈ ਕਿਸੇ ਵੀ ਕੋਈ ਸਿੱਖ ਭਾਈ ਮੂਹਰੇ ਹੋ ਕੇ ਕੋਈ ਨਹੀਂ ਗਿਆ ਗਾ, ਠੀਕ। ਤੇ ਹੁਣ ਜਿਹੜੀ ਸਾਡੇ ਆਹ ਏਡ ਖਾਲਸਾ, ਇਹ ਜਾ ਕੇ ਦੇਸੋਂ ਪਰਦੇਸਾਂ ਤੇ ਜਾਂਦੀ ਹੈ ਤੇ ਇੱਥੇ ਨਹੀਂ ਜਾ ਸਕਦੀ? ਹੂੰ ਮੈਂ ਉਹਨਾਂ ਨੂੰ ਬਹੁਤ ਪਸੰਦ ਕਰਦੀ ਸੀ ਵੀ ਉਹ ਜਾ ਕੇ ਉਹ ਮਾਰ ਕੇ ਮੈਨੂੰ ਲੱਗਦਾ ਵੀ ਬਾਹਰਲੀਆਂ ਫੋਰਨ ਕੰਟਰੀਆਂ 'ਚ ਤਾਂ ਜਾਂਦੇ ਆ, ਉੱਥੇ ਮਦਦ ਕਰਦੇ ਉਹਨਾਂ ਦੀ, ਤੇ ਉੱਥੇ ਉਹਨਾਂ ਗਰੀਬਾਂ ਦੇ ਨਹੀਂ ਜਾ ਸਕਦੇ ਸੀ? ਹੂੰ ਉਹਨਾਂ ਦਾ ਜਾ ਕੇ ਦੇਖਦੇ, ਉਹਨਾਂ ਦਾ ਕੁਛ ਕਰ ਦੋ ਵਿਚਾਰਿਆਂ ਦਾ, ਠੀਕ ਹੈ। ਉਹ ਮੈਨੂੰ ਪਤਾ ਕਹਿੰਦੇ ਹੁਣੇ ਸੇਵਾ ਸੀ, ਜਿੱਥੇ ਅੱਗ ਲੱਗ ਗਈ ਜਿੱਥੇ ਉੱਥੇ ਉਹਨਾਂ ਦੇ ਵੀ ਅੱਗ ਹੀ ਲੱਗੀ ਹੋਈ, ਉਹਨਾਂ ਦੇ ਵੀ ਅੱਗ ਲਾਈ ਹੋਈ ਆ, ਉਹਨਾਂ ਦਾ ਧੱਕਾ ਹੋਇਆ ਵਿਆ, ਠੀਕ ਹੈ। ਜੇ ਅੱਗ ਲੱਗ ਗਈ ਉੱਥੇ ਕਿਤੇ ਹੋਰ ਤਰ੍ਹਾਂ ਲੱਗ ਗਈ, ਉੱਥੇ ਪਤਾ ਨਹੀਂ ਕਿਤੇ ਹੋਰ ਲੱਗ ਅੱਗ ਲੱਗੀ ਹੋਈ ਆ, ਉੱਥੇ ਪਹੁੰਚੇ ਹੋਏ ਆ, ਪਰ ਇੱਥੇ ਕੋਈ ਪਹੁੰਚਿਆ ਨਹੀਂ ਵਿਚਾਰਿਆਂ ਕੋਲ। ਤੇ ਇਸ ਕਰਕੇ ਨਾ ਲੋਕ ਜਿਹੜੇ ਆ ਇਹ ਵਿਚਾਰੇ ਗਰੀਬ ਲੋਕ ਆ ਨਾ, ਉਹ ਹੋਰ ਪਾਸੇ ਤੁਰੇ ਜਾਂਦੇ ਆ।
ਪਰ ਮਾੜੀ ਗੱਲ ਉਹਨਾਂ ਦੀ ਆ, ਹਨਾ, ਉਹ ਵੀ ਕਿਉਂ ਜਾਂਦੇ ਆ? ਹੋਰ ਕਿਹੜਾ ਸਾਨੂੰ ਉੱਥੇ ਘਿਓ ਨਾਲ ਚੋਪੜ ਚੋਪੜ ਦਿੰਦੇ ਆ, ਹਨਾ? ਹਾਂ ਕਿ ਪਰ ਇਹਨਾਂ ਵੀ ਮਾੜੀ ਮੋਟੀ ਹਮਦਰਦੀ ਕਰਦੇ ਉਹ, ਬਸ ਚੱਕਰ ਇਹ ਆ। ਇਹ ਤਾਂ ਕੋਈ ਹਮਦਰਦੀ ਵੀ ਨਹੀਂ ਪ੍ਰਗਟ ਕਰਦਾ ਵਿਚਾਰਿਆਂ ਦੀ, ਗਰੀਬਾਂ ਦੀ। ਉਹ ਪਿੰਡ ਦਾ ਸਰਪੰਚ ਜਿਹਾ, ਉਹ ਵੀ ਉਹਨਾਂ ਨਾਲ ਰਲਿਆ ਹੋਇਆ, ਉਹਦੇ ਵੀ ਮੈਂ ਸੁਣਦੀ ਰਹੀ ਹਾਂ। ਹੂੰ ਤੇ ਪਿੰਡਾਂ ਤਾਂ ਜਮਾਂ ਹੀ ਸਰਿਆ ਪਿਆ। ਹੂੰ ਮੇਰੇ ਨਾ ਅਸਲ 'ਚ ਮੈਂ ਕਿਉਂ ਕਰਦੀ, ਮੇਰੇ ਅੱਖਾਂ ਤੋਂ ਮੈਨੂੰ ਨਾ ਝੋਲਾ ਝੋਲਾ ਜਿਹਾ ਦਿਸੀ ਜਾਂਦਾ, ਪਤਾ ਨਹੀਂ ਕੀ ਚੱਕਰ ਹੈ। ਪਤਾ ਸਾਹਮਣੇ ਕੈਮਰਾ, ਕੈਮਰੇ ਦੀ ਉਹ ਪੈਂਦੀ ਹੈ ਲਾਈਟ ਜੀ, ਤੇ ਅੱਖਾਂ ਦੀਆਂ ਖੁੱਲ੍ਹਦੀਆਂ ਨਹੀਂ ਚੰਗੀ ਤਰ੍ਹਾਂ। ਉਹ ਮੈਂ ਬਾਰ-ਬਾਰ ਉੱਪਰ ਨੂੰ ਵੀ ਤਾਂ ਹੀ ਦੇਖਦੀ ਸਾਹਮਣੇ ਕੈਮਰਾ, ਜਦੋਂ ਕੋਈ ਲੰਘਦਾ ਨਾ ਉਦੋਂ ਮੇਰੇ ਧਿਆਨ ਜਾ ਵੜਦਾ। ਤੇ ਚਲੋ ਵੈਸੇ ਵਧੀਆ ਰਹੋਗੇ ਜੋ ਕਿ ਉਹ ਵੀ ਅਸਲੀ ਸਿੱਖ ਹੈ। ਜੇ ਸਿੱਖ ਤੁਸੀਂ ਬਾਂਹ ਫੜੋ। ਹੁਣ ਜਿਵੇਂ ਮੈਨੂੰ ਆਪਣੇ ਪਰਮਿੰਦਰ ਝੋਟੇ ਦੀ ਹੈ, ਪਤਾ ਨਹੀਂ ਮੈਂ ਸੁਣੀ ਕਿਹਦੀ, ਵੀ ਹਥਿਆਰ ਰੱਖੋ, ਗੁਰੂ ਵਾਲੇ ਬਣੋ, ਅੰਮ੍ਰਿਤ ਛਕੋ। ਇਹ ਮੈਂ ਵੀ ਇਹਨਾਂ ਨੂੰ ਕਹਿੰਦੀ ਹਾਂ, ਘਰ 'ਚ ਹਥਿਆਰ ਰੱਖੋ, ਠੀਕ ਹੈ। ਤੁਸੀਂ ਆਪਦੇ ਬੱਚੇ ਲੈ ਕੇ ਭੱਜ ਗਏ ਆ, ਤੁਹਾਡੇ ਕੋਲ ਹਥਿਆਰ ਹੁੰਦੇ ਕੁਛ ਵੀ ਪੰਜਾਹ ਹੁੰਦੇ ਸੌ, ਤੁਸੀਂ ਵੀ ਹੁਣ ਘਰਾਂ ਦੇ ਘੱਟੋ ਘੱਟ ਇੱਕ ਘਰ ਦੋ ਦੋ ਬੰਦੇ ਤਾਂ ਹੋਣਗੇ ਹੀ, ਅੱਠ ਘਰਾਂ ਦੇ ਆ ਸੋਲਾਂ ਸਤਾਰਾਂ ਤਾਂ ਕੁਛ ਤਾਂ ਕੁਛ ਕਰਦੇ ਉਹਨਾਂ ਨਾਲ, ਠੀਕ ਹੈ। ਤੇ ਚਲੋ ਵੈਸੇ ਤਾਂ ਉਹ ਕਹਿੰਦੇ ਵੀ ਪੰਜਾਹ ਬੰਦੇ ਸੀ, ਪੰਜਾਹ ਬੰਦਿਆਂ ਦੀ ਉਹ ਤਾਂ ਮਿੱਥ ਕੇ ਆਏ ਸੀ, ਮਿੱਥ ਕੇ ਆਏ ਤਾਂ ਬੰਦੇ ਇੱਕ ਆ ਕੇ ਇੱਕਦਮ ਉਹਦੇ ਵਾਰ ਕਰਨਾ, ਹੈ ਨਾ, ਜਾਂ ਤਾਂ ਉਹਨਾਂ ਨੂੰ ਕਹਿ ਕੇ ਆਉਂਦੇ ਵੀ ਅਸੀਂ ਆਉਣਾ ਭਾਈ। ਜਦੋਂ ਮਿੱਥ ਕੇ ਆ ਗਏ, ਪੰਜਾਹ ਆ ਗਏ, ਅਗਲੇ ਨੂੰ ਕਦੇ ਇੱਕ ਆ ਜਾਣਗੇ, ਦੋ ਆ ਜਾਣਗੇ, ਚਾਰ ਆ ਜਾਣਗੇ, ਹੈ ਨਾ, ਜੇ ਕਿਹਾ ਵੀ ਹੋਇਆ ਤਾਂ। ਤੇ ਮਿੱਥ ਕੇ ਪੰਜਾਹ ਆ ਗਏ ਆ, ਫਿਰ ਫਿਰ ਉਹਨਾਂ ਦੇ ਮੂਹਰੇ ਉਹਨਾਂ ਦੇ ਕੀ ਅਗਲੇ ਨੇ ਆਪਦੇ ਬੱਚੇ ਵੀ ਬਚਾਉਣੇ, ਛੋਟੇ ਛੋਟੇ ਬੱਚੇ ਉਹਨਾਂ ਦੇ, ਠੀਕ ਹੈ। ਤੇ ਪਰ ਮੇਰੀ ਇਹਨਾਂ ਫਿਰ ਵੀ ਇਹਨਾਂ ਭੈਣ ਭਰਾਵਾਂ ਨੂੰ ਬੇਨਤੀ ਹੈ ਵੀ ਜਿੰਨੇ ਕੁ ਆ ਗਏ ਬਹੁਤ ਹੈ, ਸ਼ੁਕਰਗੁਜ਼ਾਰ ਕਰੋ। ਹੁਣ ਪਰਮਿੰਦਰ ਝੋਟੇ ਵਰਗੇ ਆਏ ਆ, ਤੁਸੀਂ ਹੋਰ ਪਾਸੇ ਜਾਣਾ, ਤੁਸੀਂ ਡਟੇ ਰਹਿਣਾ ਸਿੱਖ ਧਰਮ ਦੇ ਵਿੱਚ, ਗੁਰੂ ਵਾਲੇ ਬਣੋ, ਅੰਮ੍ਰਿਤ ਛਕੋ। ਸਾਡਾ ਬਾਪੂ ਆਪ ਹੀ ਗੁਰੂ ਗੋਬਿੰਦ ਸਿੰਘ ਜੀ ਆਪੇ ਭਲਾ ਕਰਨਗੇ, ਠੀਕ ਹੈ ਨਾ। ਕੋਈ ਨਾ ਉਹ ਫੜ ਤਾਂ ਲਈ ਇੱਕ ਵਾਰੀ, ਪਰ ਕਹਿੰਦੇ ਇੱਕ ਫਿਰਦਾ ਹਜੇ ਜਿਹੜਾ ਮੇਨ ਬੰਦਾ ਹੈ, ਠੀਕ ਹੈ। ਇਹ ਸਰਕਾਰਾਂ ਵੇਲੇ ਜੇ ਸਰਕਾਰਾਂ ਗਰੀਬਾਂ ਦੀਆਂ ਆਹ ਕੁਛ ਕਰਾਉਣ ਲੱਗ ਗਈਆਂ ਫਿਰ ਤਾਂ ਬਹੁਤ ਆ। ਇੱਥੇ ਤਾਂ ਮੈਂ ਕਹਿੰਦੀ ਵੀ ਬਿਹਾਰ ਵਾਲਾ ਵੀ ਤੋਂ ਵੀ ਉੱਪਰ ਦੀ ਕੰਮ ਹੋਇਆ ਪਿਆ। ਹੂੰ ਅਫਗਾਨਿਸਤਾਨ, ਇੱਥੇ ਤਾਂ ਪਾਕਿਸਤਾਨ ਤੋਂ ਵੀ, ਪਾਕਿਸਤਾਨ ਤਾਂ ਤਾਂ ਇਹੋ ਜਿਹਾ ਕੁਛ ਨਹੀਂ ਹੁੰਦਾ, ਉਹ ਤਾਂ ਚਲੋ ਉੱਧਰਲੇ ਅਫਗਾਨੀ ਸੀ, ਪਤਾ ਨਹੀਂ ਕੌਣ ਸੀ, ਉਹਨਾਂ ਨੇ ਆ ਕੇ ਹਮਲੇ ਕੀਤੇ ਆ ਉੱਥੇ, ਉਹ ਕਰ ਰਹੇ ਆ। ਪਾਕਿਸਤਾਨ ਦੇ ਵਿੱਚ ਤਾਂ ਕੁਛ ਇਹੋ ਜਿਹਾ ਨਹੀਂ। ਮੈਂ ਇਹਨਾਂ ਦੇ ਵਲੋਗ ਦੇ ਦੇ ਪੂਰੇ ਵਧੀਆ ਲੋਕ ਹੱਸਦੇ ਖੇਡਦੇ ਆ, ਤਾਂ ਸਾਡੇ ਤਾਂ ਪੰਜਾਬ ਦਾ ਜਮਾਂ ਹੀ ਇਹਨਾਂ ਨੇ ਭੱਠਾ ਬਿਠਾਤਾ। ਤੁਸੀਂ ਕਹਿੰਦੇ ਹੋਗੇ ਵੀ ਇਹ ਹਰ ਇਹੀ ਪਾਉਂਦੀ ਹੈ, ਮੈਂ ਕਿਉਂਕਿ ਮੈਨੂੰ ਇਹਨਾਂ ਦੇ ਮੈਂ ਇਹੋ ਜਿਹੇ ਦਰਦ ਸਹੇ ਆ ਗਰੀਬੀ ਵਾਲੇ, ਠੀਕ ਹੈ, ਤੇ ਮੈਨੂੰ ਇਹ ਚੀਜ਼ ਦਾ ਬਹੁਤ ਦੁੱਖ ਹੈ। ਮੈਨੂੰ ਇਹ ਵੀ ਸਾਡੇ ਲੋਕ ਸਾਡੇ ਵੀ ਉਹ ਵੀ ਉੱਤੇ ਉੱਠਣ, ਠੀਕ ਹੈ। ਹੁਣ ਸਾਰੀ ਉਮਰ ਅਸੀਂ ਗੁਲਾਮੀ ਜਾਂ ਕਿਸੇ ਦੀਆਂ ਛਿੱਤਰ ਖਾਣੇ ਸਾਰੀ ਉਮਰ ਸਾਨੂੰ ਸੁੱਖਿਆ ਥੋੜ੍ਹੀ ਆ ਵੀ ਉਹ ਵਿਚਾਰੇ ਸਾਰੀ ਉਮਰ, ਹੈ ਨਾ। ਅਸੀਂ ਹੁਣ ਨਿਕਲਿਆ ਸਾਡੇ 'ਤੇ ਵੀ ਇੱਥੇ ਬਥੇਰਾ ਕੁਛ ਹੋ ਰਿਹਾ, ਤਾਂ ਅਸੀਂ ਆਪ ਹੀ ਥੋੜ੍ਹੇ ਜਿਹੇ ਤਕੜੇ ਹਾਂ। ਤੇ ਵੈਸੇ ਗਰੀਬ ਨਾਲ ਹਰ ਥਾਂ ਹੀ ਹੁੰਦਾ, ਠੀਕ ਹੈ, ਭਲਾ ਉਹ ਡੀ ਸੀ ਬਣ ਜੇ, ਪਰ ਉਹ ਗਰੀਬ ਦਾ ਗਰੀਬ ਹੀ ਆ, ਲੋਕਾਂ ਦੀਆਂ ਨਜ਼ਰਾਂ 'ਚ ਉਹ ਗਰੀਬ ਦਾ ਗਰੀਬ ਆ, ਠੀਕ ਹੈ। ਉਹਦੀ ਔਕਾਤ ਨਹੀਂ ਲੋਕਾਂ ਦੀਆਂ ਨਜ਼ਰਾਂ 'ਚ। ਜਿਹੜਾ ਕੋਈ ਐਸਸੀ, ਉਹ ਤਾਂ ਐਸਸੀ ਦਾ ਐਸਸੀ, ਉਹਨੂੰ ਨਹੀਂ, ਉਹਨੂੰ ਨੀਵੀਂ ਜਾਤ ਕਹਿਣਗੇ। ਜਿਮੂ ਦੇਖੋ ਪਿਆ, ਉੱਧਰ ਉੱਥੋਂ ਆਪਦਾ ਸਾਡਾ ਬੈੱਡ ਛੱਡ ਕੇ ਆ, ਕਿਉਂਕਿ ਅੱਜ ਨਾ ਮੌਸਮ ਬਹੁਤ ਖਰਾਬ ਹੈ, ਸਾਰੇ ਦਿਨ ਦਾ ਪੂਰਾ ਧੁੱਪ ਨਹੀਂ ਨਿਕਲੀ। ਅਤੇ ਇਸ ਕਰਕੇ ਨਾ ਵੀ ਆਹ ਆਦੇ ਸਰਦਾਰ ਜੀ ਇੱਥੇ ਪਈ ਸੀ, ਰਜਾਈ ਇੱਥੇ ਪਈ ਆ। ਵੈਸੇ ਤਾਂ ਚੱਕੀ ਚੱਕੇ ਨਹੀਂ, ਪਰ ਕੰਬਲਾਂ ਵਾਲੀਆਂ ਰਜਾਈਆਂ ਕੱਢ ਹੁਣ ਥੋੜ੍ਹੀਆਂ ਭਾਰੀਆਂ। ਅਤੇ ਆਹ ਦੇਖੋ ਕੀ ਹਾਲ ਹੈ ਮੌਸਮ ਦਾ। ਮੇਰੀ ਆਹ ਹੋ ਗਈ ਮੇਥੀ, ਥੋੜ੍ਹੇ ਥੋੜ੍ਹੇ ਲਾਈ ਸੀ, ਹਾਂ ਵਧੀਆ ਹੋਈ ਪਈ ਹੈ। ਮੇਰੇ ਬੂਟੇ ਦੇਖੋ ਦਰਖਤ। ਚਲੋ ਜੀ, ਜਿਵੇਂ ਉੱਠ ਕੇ ਆ ਗਿਆ। ਮੈਂ ਨੇ ਕੀ ਕੀਤਾ ਨਾ, ਮੈਂ ਸਰਦਾਰ ਜੀ ਨੇ ਜਾਣਾ ਸੀ ਗੁਰਦੁਆਰਾ ਸਾਹਿਬ ਹੈ ਨਾ ਪਾਠ ਕਰਨ, ਅਤੇ ਮੈਂ ਨਾ ਫਟਾ ਮੂੰਗਫਲੀ ਇੱਥੇ ਬਾਟੀ ਦੇ ਵਿੱਚ ਛਿਲਕੇ ਭਰ ਕੇ ਰੱਖ ਗਈ। ਇਹਨੇ ਆਉਂਦਿਆਂ ਤੋਂ ਬਾਟੀ ਵੀ ਸੱਟਤੀ, ਛਿਲਕੇ ਵੀ ਵਿੱਚ ਕੱਢ ਕੇ ਖਾਂਦੀ ਹੋਊਗੀ ਭਲ ਕੇ। ਆਹ ਦੇਖੋ ਬਹੁਤ ਖਰਾਬ ਹੈ। ਤੋਤਾ ਤੋਤਾ ਮਾਊ ਕਿੱਥੇ ਬੋਲਦਾ ਜਿਮਿਆ। ਲਓ ਜੀ, ਮੈਂ ਬਣਾਉਣੀ ਦਾਲ ਸਬਜ਼ੀ ਕੋਈ ਨਾ ਕੋਈ। ਤੋਤਾ ਬੋਲਦਾ ਜੀ, ਮੈਂ ਉਹਨੂੰ ਦੇਖਦਾ ਹੈ ਸਿਰ ਚੱਕ ਚੱਕ ਵੀ ਕਿੱਥੇ ਬੋਲਦਾ। ਜਿਵੇਂ ਆ ਜਾ, ਠੰਡ 'ਚ ਬੈਠਾ ਥੱਲੇ ਮੰਜੇ। ਕਿੱਥੇ ਤੋਤਾ? ਹੋ ਬੈਠੇ ਆ, ਆ ਬੈਠੇ ਆ। ਮਿੱਠੂ ਮਿੱਠੂ ਕਿੱਥੇ ਬੈਠੇ ਆ? ਆ ਬੈਠੇ ਆ, ਜਮਾਂ ਉੱਪਰ ਬੈਠੇ ਸਿਰੇ ਤੇ। ਮਿੱਠੂ ਮਿੱਠੂ, ਆਵਾਜ਼ ਸੁਣਦੀ ਆ ਉਸ ਮਿੱਠੂ ਨਹੀਂ ਹੋਣੀ ਦੇਖਦੇ। ਚਲੋ ਜੀ, ਇੱਕ ਆ ਮਿੱਠੂ ਬੈਠਾ ਦੇ ਥੱਲੇ ਪਿਆ। ਚੁੱਲ੍ਹੇ ਦਾ ਕੰਮ ਹੁੰਦਾ, ਭਾਂਡੇ ਸਾਰੇ ਥੱਲੇ ਕਾਲੇ ਹੋ ਜਾਂਦੇ ਆ। ਆ ਜਾ ਅੰਦਰ ਆ ਜਾ, ਠੰਡ ਆ। ਪਿੱਚ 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 ਜੀ ਮੈਨੂੰ ਕਿ ਅੰਦਰ ਆ ਜਾ। ਜਿਹਦਾ ਮੈਨੂੰ ਚੀਕ ਬਹੁਤ ਵਧੀਆ ਲੱਗਦਾ ਸਾਰੇ ਮਿਲਦੀ ਆ ਗਰਮੀ ਮੈਂ ਖਾਂਦੀ ਆ। ਮੈਂ ਨਾ ਅੱਜ ਪਜਾਮੀ ਨਹੀਂ ਪਾਈ, ਮੈਨੂੰ ਲੱਤਾਂ ਤੋਂ ਠੰਡ ਚੜ੍ਹੀ ਜਾਂਦੀ ਆ। ਸਵੇਰੇ ਨਾ ਬੱਦਲ ਪਤਾ ਨਹੀਂ ਕਰਕੇ ਤੜਕੇ ਜਦੋਂ ਉੱਠ ਕੇ ਨਹਾਤੀਆਂ ਗਰਮੀ ਲੱਗੇ, ਮੈਂ ਪਾਈ ਨਹੀਂ ਪਜਾਮੀ। ਠੰਡ ਦਾ ਪਤਾ ਕੀ ਸੀ, ਐਂ ਸੀ ਲੋਹੜੀ ਤੋਂ ਬਿਨਾਂ ਦਿਨ ਜੇ ਖੁੱਲ੍ਹ ਜਾਣਗੇ, ਪਰ ਇਹ ਤਾਂ ਦੋ ਦਿਨ ਤਾਂ ਵਧੀਆ ਲੱਗਿਆ। ਲੋਹੜੀ ਸੀ, ਲੋਹੜੀ ਵਾਲੇ ਦਿਨ ਹੀ ਵਧੀਆ ਲੱਗਿਆ। ਤੇਰਾਂ ਤਰੀਕ ਦੀ ਲੋਹੜੀ ਸੀ, ਚੌਦਾਂ ਦੀ ਮਾਘੀ ਵਧੀਆ ਲੱਗਿਆ। ਅਤੇ ਕੱਲ੍ਹ ਪੰਦਰਾਂ ਸੀ, ਕੱਲ੍ਹ ਵੀ ਸਹੀ ਲੱਗਿਆ ਦਿਨ ਵਧੀਆ। ਹਾਂ, ਧੁੱਪ ਵਧੀਆ ਸੀਗੀ। ਅਤੇ ਅੱਜ ਤਾਂ ਜਮਾਂ ਹੀ ਬਸ ਸਵੇਰ ਦੀ ਧੁੱਪ ਨਹੀਂ, ਹਵਾ ਚੱਲਦੀ ਠੰਡੀ ਠੰਡੀ, ਬੁਰਾ ਹਾਲ ਹੋਇਆ ਪਿਆ। ਅਤੇ ਦੇਖਦੇ ਹਾਂ ਅਠਾਰਾਂ ਉੱਨੀ ਦੀ ਵੀ ਮੈਂ ਸੁਣਿਆ ਸੀ ਮਾੜਾ ਜਿਹਾ ਵੀ ਬਾਰਿਸ਼ ਦੱਸੀ ਆ।
ਠੀਕ ਹੈ। ਸਾਗ ਵੀ ਪਿਆ, ਮੇਰੇ ਮਨ ਸੀ ਮੈਂ ਖਿਚੜੀ ਬਣਾਉਣ ਦਾ, ਸਾਗ ਪਿਆ ਥੋੜ੍ਹਾ ਜਿਹਾ ਬਸ ਸਬਜ਼ੀ, ਠੀਕ ਹੈ। ਸਰਦਾਰ ਜੀ ਆਏ ਪਾਠ ਕਰਕੇ ਗੁਰਦੁਆਰਾ ਸਾਹਿਬ ਚੋਂ, ਠੀਕ ਹੈ, ਤੇ ਜਿੰਮੂ ਹੁਣ ਨੂੰ ਗਏ ਆ ਘੁਮਾਉਣ ਹੈ। ਰਾਤ ਦਾ ਜਾਗ ਲਾਇਆ ਹਜੇ ਤੱਕ ਮੈਨੂੰ ਲੱਗਦਾ ਦਹੀਂ ਬਣਿਆ ਹੀ ਨਹੀਂ। ਹੂੰ ਖਾਣ ਜੋਗਾ ਬਣ ਹੀ ਗਿਆ ਲੱਗਦਾ। ਚਲੋ ਖਾਣ ਜੋਗਾ ਤਾਂ ਲੱਗਦਾ ਬਣ ਗਿਆ, ਜੇ ਪਰ ਬਣ ਗਿਆ ਤਾਂ ਵਧੀਆ ਗੱਲ ਹੈ। ਕੁਛ ਥੋੜ੍ਹਾ ਜਿਹਾ ਪਾਵਾਂਗੇ ਵਿੱਚ ਬਾਜਰਾ, ਬਾਜਰੇ ਨਾਲ ਬੜਾ ਟੇਸਟੀ ਬਣਦਾ। ਹੁਣ ਫਿਰ ਬਾਜਰੇ ਦਾ ਇੱਕ ਮੁੱਠੀ ਬਾਜਰੇ, ਕਿਉਂਕਿ ਬਾਜਰਾ ਦਾ ਭਾਰਾ ਬੜਾ ਹੈ, ਇਹ ਫਿਰ ਰਾਤ ਨੂੰ ਸਹੀ ਨਹੀਂ ਰਹਿੰਦਾ, ਦਿਨੇ ਤਾਂ ਹਜਮ ਹੋ ਜਾਂਦਾ। ਤੇ ਲਓ ਜੀ, ਚਲੋ ਜੀ, ਵੀਡੀਓ ਵਧੀਆ ਲੱਗੇ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰ ਦਿਓ ਜੀ।